ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਾਂ ਵੀ ਠੀਕ ਹੈ ਜੀ। ਆਪਾਂ ਜੀ ਹਜ਼ੂਰ ਸਾਹਿਬ ਆਏ ਹੋਏ ਜੀ ਯਾਤਰਾ ਤੇ, ਤੇ ਆਪਾਂ ਘੁੰਮ ਰਹੇ ਹਾਂ ਜੀ, ਸ਼ਹਿਰ ਵੀ ਘੁੰਮ ਰਹੇ ਹਾਂ। ਤੇ ਆਪਣੇ ਨਾਲ ਹੈਗੇ ਜੀ ਭਾਈ ਰਵਿੰਦਰ ਸਿੰਘ। ਰਵਿੰਦਰ ਸਿੰਘ ਨਾਮ ਤੁਹਾਡਾ?
ਹਾਂਜੀ, ਰਵਿੰਦਰ ਸਿੰਘ।
ਰਵਿੰਦਰ ਸਿੰਘ ਨਾਮ ਹੈ ਭਾਜੀ ਹੁਣਾਂ ਦਾ, ਤੇ ਇਹ ਆਪਾਂ ਨੂੰ ਜੀ ਘੁਮਾ ਰਹੇ ਨੇ। ਤੇ ਆਪਾਂ ਇਸ ਟਾਈਮ ਆਏ ਹਾਂ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ, ਠੀਕ ਹੈ ਜੀ। ਤੇ ਆਪਾਂ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ ਤੇ ਆਪਾਂ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਜੀ। ਇੱਥੇ ਲੇਜ਼ਰ ਸ਼ੋਅ ਵੀ ਹੁੰਦਾ ਜੀ। ਕਿੰਨੇ ਵਜੇ ਹੁੰਦਾ ਜੀ ਲੇਜ਼ਰ ਸ਼ੋਅ?
ਸ਼ਾਮੀ 7:30 ਵਜੇ ਜੀ।
7:30 ਵਜੇ?
ਹਾਂਜੀ, ਸ਼ਾਮੀ।
ਸ਼ਾਮ ਨੂੰ 7:30 ਵਜੇ ਲੇਜ਼ਰ ਸ਼ੋਅ ਹੁੰਦਾ ਜੀ। ਤੇ ਆਪਾਂ ਕੋਸ਼ਿਸ਼ ਕਰਾਂਗੇ ਭਾਜੀ ਹੁਣਾਂ ਨਾਲ, ਤੁਸੀਂ ਆਓਗੇ?
ਹਾਂਜੀ, ਬਿਲਕੁਲ।
ਚਲੋ ਆਪਾਂ ਇਹਨਾਂ ਨਾਲ ਦੇਖਣ ਆਵਾਂਗੇ ਸ਼ਾਮ ਨੂੰ ਵੀ, ਤੇ ਘੁੰਮਾਂਗੇ ਸ਼ਹਿਰ, ਨਾਲੇ ਦਿਖਾਉਂਦੇ ਇੱਥੋਂ ਦੀ ਮਾਰਕੀਟ ਕਿਵੇਂ ਆ। ਤੇ ਚਲੋ ਆਪਾਂ ਹੁਣ ਅੰਦਰ ਚੱਲਦੇ ਹਾਂ ਜੀ। ਤੇ ਆਪਾਂ ਇੱਧਰੋਂ ਆਏ ਹਾਂ ਜੀ ਸਾਹਮਣਿਓਂ, ਤੇ gurdwarasahib ਦੇ ਨਾਲ ਨਾਲ ਹੀ ਹੈ ਜੀ, ਸੱਚਖੰਡ ਹਜ਼ੂਰ ਸਾਹਿਬ ਦੇ ਨਾਲ ਹੀ ਸੜਕ ਜਾਂਦੀ ਹੈ ਜੀ। ਤੇ ਆਹ ਸਾਹਮਣੇ ਲਿਖਿਆ ਜੀ ਲੇਜ਼ਰ ਸ਼ੋਅ। ਤੇ ਇੱਧਰ ਬਹੁਤ ਵਧੀਆ ਪਾਰਕ ਵੀ ਬਣੀ ਹੋਈ ਹੈ ਜੀ, ਤੇ ਦਰਸ਼ਨ ਕਰਕੇ ਇੱਥੇ ਘੁੰਮ ਲਓ। ਚਲੋ ਜੀ।
ਸਵੇਰੇ ਬੜਾ ਰਸ਼ ਹੁੰਦਾ।
ਹਾਂਜੀ?
ਸਵੇਰੇ ਬੜਾ ਰਸ਼ ਹੁੰਦਾ।
ਕੀ ਕਹਿਣਾ ਚਾਹੁੰਦੇ ਹੋ?
ਸਵੇਰੇ ਬੜਾ ਰਸ਼ ਹੁੰਦਾ ਮੈਂ ਕਿਹਾ।
ਠੀਕ ਹੈ ਜੀ, ਕਹਿੰਦੇ ਨੇ ਸਵੇਰੇ ਬੜਾ ਰਸ਼ ਹੁੰਦਾ ਇੱਥੇ। ਠੀਕ। ਸੋ ਹਾਂਜੀ, ਇੱਥੇ gurdwarasahib ਜੀ ਦਾ ਇਤਿਹਾਸ ਵੀ ਲਿਖਿਆ ਹੋਇਆ ਜੀ, ਤੇ ਆਪਾਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ ਜੀ। ਗੁਰਦੁਆਰਾ ਗੋਬਿੰਦ ਬਾਗ ਸਾਹਿਬ ਜੀ, ਇਸ ਪਵਿੱਤਰ ਸਥਾਨ ਤੇ ਖਾਲਸਾ ਪੰਥ ਦੇ ਸਿਰਜਣਹਾਰ ਦਸਵੇਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਰਨ ਪਾਏ। ਸਤਯੁਗੀ ਤਪੋ ਸਥਾਨ ਸੰਨ 1708 ਵਿੱਚ ਪ੍ਰਗਟ ਕੀਤਾ, ਜਿੱਥੇ ਅੱਜ ਤਖਤ ਸੱਚਖੰਡ ਸ੍ਰੀ ਹਜ਼ੂਰ ਅਵਿਚਲ ਨਗਰ ਸਾਹਿਬ ਸੁਸ਼ੋਭਿਤ ਹੈ। ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਅਨੁਸਾਰ ਦੇਹਧਾਰੀ ਗੁਰੂ ਪ੍ਰਥਾ ਸਮਾਪਤ ਕਰਕੇ ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮਿਤੀ 4/10/1708 ਨੂੰ ਗੁਰਤਾ ਗੱਦੀ ਸੌਂਪੀ। ਹਮ ਇਹ ਕਾਜ ਜਗਤ ਮੋ ਆਈ, ਧਰਮ ਹੇਤ ਗੁਰਦੇਵ ਪਠਾਈ, ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਬਚਿੱਤਰ ਨਾਟਕ ਵਿੱਚ ਪੰਕਤੀਆਂ ਸੁਸ਼ੋਭਿਤ ਨੇ ਜੀ। ਤੇ ਮਿਤੀ 17/10/1708 ਨੂੰ ਗੁਰੂ ਸਾਹਿਬ ਜੀ ਨੇ ਭਾਰੀ ਦੀਵਾਨ ਸਜਾਇਆ। ਸੰਗਤਾਂ ਨੂੰ ਬਚਨ ਕੀਤੇ, ਇਹ ਮਾਤ ਲੋਕ ਦੀ ਯਾਤਰਾ ਪੂਰੀ ਕਰਕੇ ਪਰਲੋਕ ਜਾਣ ਦਾ ਸਮਾਂ ਆ ਗਿਆ।
ਉਪਰੰਤ ਗੁਰੂ ਜੀ ਨੇ ਹੁਕਮ ਕਰਕੇ ਚੰਦਨ ਦੀ ਲੱਕੜ ਦੀ ਚਿਖਾ ਸਜਵਾਈ। ਉਸ ਸਮੇਂ ਇਸ ਸਥਾਨ ਤੇ ਚੰਦਨ ਦੇ ਦਰਖਤ ਹੁੰਦੇ ਸਨ। ਚਿਖਾ ਦੇ ਆਸੇ-ਪਾਸੇ ਸੁੰਦਰ ਕਨਾਤਾਂ ਤਣਵਾ ਦਿੱਤੀਆਂ ਤੇ ਸੰਗਤਾਂ ਨੂੰ ਹੁਕਮ ਕੀਤਾ ਕਿ ਅੱਜ ਰਾਤੀ ਅਸੀਂ ਇਸ ਚਿਖਾ ਅੰਦਰ ਪ੍ਰਵੇਸ਼ ਕਰਾਂਗੇ, ਤੁਸੀਂ ਕੀਰਤਨ ਦੀ ਝੜੀ ਲਗਾਈ ਰੱਖਣੀ। ਡੇਢ ਪਹਿਰ ਰਾਤ ਗੁਰੂ ਜੀ ਨੇ ਸ਼ਸਤਰ ਸਜਾ ਬਸਤਰ ਸਜਾ ਕੇ ਅਰਦਾਸਾ ਸੋਧਿਆ, ਆਪਣੇ ਪਿਆਰੇ ਖਾਲਸਾ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਤੇ ਕਨਾਤ ਅੰਦਰ ਪ੍ਰਵੇਸ਼ ਕਰ ਗਏ। ਗੁਰੂ ਜੀ ਦੀ ਚਿਖਾ ਲਈ ਚੰਦਨ ਦੀ ਲੱਕੜ ਇਸ ਸਥਾਨ ਗੋਬਿੰਦ ਬਾਗ ਸਾਹਿਬ ਤੋਂ ਲਿਜਾਈ ਗਈ ਸੀ। ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨਾਂਦੇੜ। ਇਹ ਸੀ ਗੁਰੂ ਘਰ ਦਾ ਇਤਿਹਾਸ। ਤੇ ਆਪਾਂ ਚਲੋ ਦਰਸ਼ਨ ਕਰੋ ਨਾ ਜੀ ਦਰਬਾਰ ਸਾਹਿਬ ਜੀ ਦੇ, ਤੇ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਹੋ ਰਹੇ ਜੀ ਬਾਹਰਲੇ ਪਾਸੇ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਤੇ ਆਹ ਤੁਸੀਂ ਜਿਹੜਾ ਪੇੜ ਦਰਖਤ ਦੇਖ ਰਹੇ ਹੋ, ਇਹ ਚੰਦਨ ਦਾ ਜੀ। ਠੀਕ ਹੈ ਜੀ, ਚਲੋ ਚੱਲਦੇ ਹਾਂ ਜੀ। ਨਾਂਦੇੜ ਦੀਆਂ ਗਲੀਆਂ ਵੀਰ ਜੀ ਹੋਣਾ ਨਾਲ। ਆਹ ਦੇਖੋ ਵੀਰ ਜੀ, ਤੇ ਮੋਟਰਸਾਈਕਲ ਹੈ ਭਾਜੀ ਦਾ, ਤੇ ਆਪਾਂ ਘੁੰਮ ਰਹੇ ਆ ਜੀ। ਹੈ ਤਾਂ ਵੈਸੇ ਦੁਪਹਿਰ ਦਾ ਹੀ ਆ, ਲੋਕੀ ਕਹਿੰਦੇ ਹੋਣਗੇ ਇਹਨਾਂ ਨੂੰ ਟਿਕਾਈ ਨਹੀਂ ਹੈਗਾ ਵੀ ਦੁਪਹਿਰੇ ਵੀ ਘੁੰਮਦੇ ਫਿਰਦੇ।
3 ਨੰਬਰ ਗੇਟ gurdwarasahib
ਇਹ 3 ਨੰਬਰ ਆ ਗਿਆ ਜੀ ਗੇਟ gurdwarasahib ਜੀ ਦਾ। ਤੇ ਬਾਕੀ ਚਲੋ ਤਖਤ ਸਾਹਿਬ ਦੇ ਆਪਾਂ ਨਾਲ ਨਾਲ ਹੀ ਘੁੰਮਦੇ ਆ ਜੀ।
ਇਹ ਤਖਤ ਸਾਹਿਬ ਦੇ ਨਾਲ ਨਾਲ ਹੀ ਹੈ ਆਪਾਂ।
ਤੇ ਸ਼ਾਮ ਨੂੰ ਆਵਾਂਗੇ ਆਪਾਂ, ਸ਼ਾਮ ਨੂੰ ਪੂਰੀ ਤੁਹਾਨੂੰ ਇੱਥੇ ਰੌਣਕ ਮੇਲਾ ਦਿਖਾਵਾਂਗੇ ਪੂਰਾ ਇੱਥੇ ਹਜ਼ੂਰ ਸਾਹਿਬ ਜੀ ਦਾ।
ਇਹ 2 ਨੰਬਰ ਗੇਟ ਆ ਗਿਆ ਸਾਡਾ।
ਤੇ ਇੱਧਰ ਹੈਗਾ 2 ਨੰਬਰ ਚਿੱਖਲਵਾੜੀ, ਇੱਧਰ ਹੀ ਪੈਂਦਾ ਜੀ ਚਿੱਖਲਵਾੜੀ।
ਇਹ ਚਿਖਲਵਾੜੀ ਜੀ ਆਪਾਂ।
ਅੱਛਾ, ਚਿੱਖਲਵਾੜੀ ਇਹ, ਠੀਕ ਆ ਜੀ।
ਹਾਂ,
ਇਹ ਚਿੱਖਲਵਾੜੀ ਹੈ ਜੀ, ਇਹ ਸ਼ਹਿਰ ਕਹਿ ਦਿੰਦੇ ਆ ਜਾਂ ਨਿਗਮ?
ਹਾਂ,
ਠੀਕ ਆ, ਇਹ ਚਿੱਖਲਵਾੜੀ।
ਹੁਣ ਚੱਲੇ ਆਪਾਂ ਘੋੜੇ ਵਾਲੇ ਸਥਾਨ ਤੇ, ਹੈ ਨਾ?
ਹੁਣ ਆਪਾਂ ਚੱਲੇ ਆ ਜੀ ਘੋੜੇ ਵਾਲੇ ਸਥਾਨਾਂ ਤੇ, ਘੋੜਿਆਂ ਦੀ ਦਾਸਤਾਨ,
ਹਾਂਜੀ, ਬਾਉਲੀ ਸਾਹਿਬ ਗੁਰਦੁਆਰਾ,
ਬੌਲੀ ਸਾਹਿਬ gurdwarasahib.
ਜਿੱਥੇ ਮਹਾਰਾਜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਘੋੜਾ ਹੈਗਾ।
ਤੇ ਅੱਛਾ ਜੀ, ਉੱਥੇ ਘੋੜਾ ਸੀ, ਠੀਕ ਆ, ਹੈਗੇ ਉੱਥੇ, ਹੈਗੇ ਆ, ਦਰਸ਼ਨ ਕਰਾਉਣਗੇ।
ਹਾਂਜੀ, ਘੋੜਾ ਸਾਹਿਬ ਹੈਗੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀ ਘੋੜਾ ਦੀ ਸਵਾਰੀ ਉੱਥੇ ਹੈ ਜੀ, ਤੇ ਆਪਾਂ ਜਾ ਕੇ ਦਰਸ਼ਨ ਕਰਾਉਂਦੇ ਹਾਂ ਜਾ ਕੇ, ਤੇ ਚਲਦੇ ਹਾਂ ਜੀ ਹੌਲੀ ਹੌਲੀ। ਤੇ ਇਹ ਵੀਰ ਜੀ ਨਰਿੰਦਰ ਸਿੰਘ ਜੀ ਨੇ, ਹੈ ਰਵਿੰਦਰ ਹੀ ਕਿਹਾ ਮੈਂ,
ਨਹੀਂ, ਰਵਿੰਦਰ, ਰਵਿੰਦਰ ਸਿੰਘ, ਰਵਿੰਦਰ ਸਿੰਘ, ਅਰਵਿੰਦਰ।
ਹਰਿੰਦਰ ਕਿਹਾ ਜੀ।
ਰਵਿੰਦਰ। ਇਹ ਵੀਰ ਜੀ ਰਵਿੰਦਰ ਸਿੰਘ ਜੀ ਨੇ ਤੇ ਡਿਊਟੀ ਕਰਦੇ ਨੇ ਬਾਬਾ
ਰਵਿੰਦਰ ਸਿੰਘ ਰਾਗੀ। ਇਹ ਤਖਤ ਸਾਹਿਬ ਹੈ, ਬੰਦਾ ਘਾਟ ਤਖਤ ਸਾਹਿਬ।
ਬੰਦਾ ਘਾਟ। ਵੈਸੇ ਇਹ ਡਿਊਟੀਆਂ ਚੇਂਜ ਹੁੰਦੀਆਂ ਰਹਿੰਦੀਆਂ ਜੀ। ਤਖਤ ਤੇ ਡਿਊਟੀ ਕਰਦੇ ਨੇ ਜੀ ਤਬਲੇ ਦੀ, ਤੇ ਸਾਰੇ ਰਾਗੀ ਸਿੰਘ ਨਾਲ ਨੇ ਤੇ ਡਿਊਟੀ ਕਰਦੇ ਨੇ। ਤੇ ਇਹ ਆਪਾਂ ਨੂੰ ਘੁਮਾਉਣ ਵਾਸਤੇ ਆਏ ਨੇ ਜੀ। ਕਿਹਾ ਤੇ ਮੈਂ ਤੁਹਾਨੂੰ ਆਪਣਾ ਸ਼ਹਿਰ ਘੁਮਾਉਣਾ ਜੀ। ਮੈਂ ਚਲੋ ਵਧੀਆ ਜੀ, ਹਨਾ। ਤੇ ਆਪਾਂ ਹੁਣ ਚੱਲੇ ਆ ਜੀ, ਤੇ ਵੀਰ ਜੀ ਡਰਾਈਵ ਕਰ ਰਹੇ ਨੇ, ਆਪਾਂ ਵੀ ਆਪਾਂ ਪਿੱਛੇ ਬੈਠੇ ਆ। ਆ ਦੇਖੋ ਜੀ, ਕਰੋ ਜੀ ਦਰਸ਼ਨ। ਤੇ ਚਲੋ ਚੱਲਦੇ ਆ ਜੀ। ਬਾਕੀ ਸਾਹਮਣੇ ਗੁਰਦੁਆਰਾ ਸਾਹਿਬ ਆ ਰਹੇ ਨੇ ਇੱਧਰੋਂ, ਗੁਰਦੁਆਰਾ ਬਾਉਲੀ ਸਾਹਿਬ damdmasahib ਸਾਹਮਣੇ ਹੈ ਜੀ। ਤੇ ਇੱਥੇ ਵੀ ਇਤਿਹਾਸ ਲਿਖਿਆ ਹੋਇਆ ਜੀ ਬਾਹਰਲੇ ਪਾਸੇ, ਤੇ ਮੈਂ ਪੜ੍ਹ ਕੇ ਸੁਣਾਉਣਾ ਕੁਛ। ਗੁਰਦੁਆਰਾ ਬਾਉਲੀ damdmasahib, ਇਸ ਸਥਾਨ ਇਤਿਹਾਸਕ ਸਥਾਨ 'ਤੇ ਪੁਰਾਤਨ ਸਮੇਂ ਦੀ ਇੱਕ ਵਿਸ਼ਾਲ ਬਾਉਲੀ ਬਣੀ ਹੋਈ ਹੈ। ਪੁਰਾਤਨ ਸਮੇਂ ਤੋਂ ਜਿੰਨੇ ਵੀ ਵੱਖ-ਵੱਖ ਪੁਰਬਾਂ ਉੱਪਰ ਨਗਰ ਕੀਰਤਨ ਕੱਢੇ ਜਾਂਦੇ ਹਨ, ਸਾਰੇ ਇਸ ਸਥਾਨ 'ਤੇ ਆ ਕੇ ਕੁਝ ਚਿਰ ਵਿਸ਼ਰਾਮ ਕਰਨ ਲਈ ਠਹਿਰਦੇ ਹਨ। ਇੱਥੇ ਸਾਰੀਆਂ ਸੰਗਤਾਂ ਦੀ ਮਿੱਠੇ ਜਲ ਸ਼ਰਧਾਈ ਦੁਆਰਾ ਸੇਵਾ ਕੀਤੀ ਜਾਂਦੀ ਹੈ। ਕੁਝ ਵਿਸ਼ਰਾਮ ਉਪਰੰਤ ਸੰਗਤਾਂ ਅਗਲੇ ਪੜਾਅ ਲਈ ਕੂਚ ਕਰਦੀਆਂ ਹਨ। ਤੇ ਉਹ ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ ਬਾਬਾ ਅਨਮੋਲ ਸਿੰਘ ਜੀ ਨਾਮ ਇਹਨਾਂ ਦਾ ਹੈ।
ਹਾਂਜੀ।
ਠੀਕ ਆ, ਬਾਬਾ ਅਨਮੋਲ ਸਿੰਘ ਜੀ ਘੋੜੇ ਦਾ ਨਾਮ ਹੈ। ਤੇ ਆਪਾਂ ਦਰਸ਼ਨ ਕਰਾਉਂਦੇ ਹਾਂ। ਤੇ ਇੱਧਰ gurdwarasahib ਬਾਉਲੀ ਸਾਹਿਬ damdmasahib. ਚਲੋ ਜੀ, ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਬਾਉਲੀ ਸਾਹਿਬ damdmasahib ਜੀ ਦੇ ਅੰਦਰ ਜਾ ਕੇ।
ਅੱਗੇ ਕਿ ਨਹੀਂ ਕਰਨਾ?
ਲਓ ਜੀ, ਹੁਣ ਆਪਾਂ ਚੱਲੇ ਹਾਂ ਜੀ ਘੋੜੇ ਦੇਖਣ ਤੇ ਬਾਬਾ ਅਨਮੋਲ ਸਿੰਘ ਜੀ ਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਤੇ ਜਿਹੜੇ ਘੋੜੇ ਦੀ ਸਵਾਰੀ ਕਰਦੇ ਨੇ ਦਸਵੇਂ ਪਾਤਸ਼ਾਹ ਮਹਾਰਾਜ, ਤੇ ਆਪਾਂ ਉਹਨਾਂ ਦੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਤੇ ਫੋਟੋ ਵੀ ਲੱਗੀ ਹੋਈ ਆ। ਜਿਹੜੇ ਸ਼ਾਮ ਨੂੰ ਤਖਤ ਤੇ ਦਰਸ਼ਨ ਕਰਾਉਂਦੇ ਆ, ਉਹ ਕਿਹੜਾ ਵਾ?
ਆਹੀ ਆ ਬਾਬਾ ਅਨਮੋਲ।
ਨਹੀਂ, ਜਿਹੜੀ ਮੈਂ ਫੋਟੋ ਪਾਈ ਹੋਈ ਹੈ ਮੈਂ, ਉਹੀ ਆ ਇਹ ਸ਼ਾਮ ਨੂੰ ਲੈ ਕੇ ਜਾਂਦੇ ਉੱਥੇ।
ਇਹ ਬਾਬਾ ਅਨਮੋਲ ਸਿੰਘ। ਹਾਂ, ਯਹੀ ਹੈ ਘੋੜਾ। ਹਾਂਜੀ, ਨਾਲ ਹੀ। ਹਾਂ, ਸ਼ਾਮ ਨੂੰ ਲੈ ਕੇ ਜਾਂਦੇ।
ਠੀਕ ਆ, ਇੱਧਰ ਘੋੜੇ ਆ ਜੀ।
ਗੁਰੂ ਜੀ ਦੀ ਗੋਲਕ। ਕਿੰਨੇ ਘੋੜੇ ਆ?
ਬਹੁਤ ਹੀ ਜੀ ਘੋੜੇ ਤੋਂ ਘੱਟੋ ਘੱਟ ਹੋਣੇ 60-70 ਘੋੜੇ ਹੋਣੇ।
60-70 ਹੋਣਗੇ।
ਹਾਂਜੀ, ਤੇ ਹੋਰ ਖੇਤਾਂ 'ਚ ਬੰਨੇ ਪਏ ਨੇ ਹੋਰ ਵੀ।
ਠੀਕ ਹੈ।
ਹੋਰ ਵੀ ਖੜੇ
ਲਓ ਜੀ, ਇੱਧਰ ਹੈ ਜੀ
ਇਹ।
ਅਨਮੋਲ ਸਿੰਘ ਜੀ, ਕਰੋ ਦਰਸ਼ਨ ਜੀ। ਇਹ ਜੀ ਅਨਮੋਲ ਸਿੰਘ ਜੀ, ਗੁਰੂ ਸਾਹਿਬ ਜੀ ਦਾ ਘੋੜਾ ਹੈ ਵੀ ਕਾਫੀ ਉਹ ਹੈ ਨਾ, ਦੇਹ ਤਕੜੀ ਹੈ ਨਾ।
ਹੂੰ। ਹਾਂਜੀ, ਤਗੜੀ ਹੈ।
ਹਾਂ, ਆਹ ਚੀਜ਼ ਦੇਖੋ ਕਿੰਨੀ ਕਿੰਨੇ ਜ਼ਬਰਦਸਤ ਆ ਨਾ।
ਬਹੁਤ ਪੰਜ ਪਿਆਰੇ ਦੇ ਘੋੜੇ ਨੇ।
ਸੋ ਉਹ ਪੰਜ ਪਿਆਰਿਆਂ ਦੇ, ਠੀਕ ਹੈ, ਪੰਜ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਨੇ।
ਹਾਂ, ਪੰਜ ਪਿਆਰੇ ਦੇ ਸਵਾਰੀ ਵਾਲਾ ਘੋੜਾ।
ਇਹ ਵੀ ਅੱਛਾ ਹੈ, ਇਹ ਵੀ ਅੱਛਾ ਜੀ।
ਪਵਨ ਸਿੰਘ ਜੀ। ਹਾਂਜੀ, ਇਹ ਵੀ।
ਪਵਨ ਸਿੰਘ ਜੀ, ਇਸ ਘੋੜੇ ਦਾ ਨਾਮ ਹੈ ਪਵਨ ਸਿੰਘ, ਲਿਖਿਆ ਹੋਇਆ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਪਵਨ, ਪਵਨ
ਹਾਂਜੀ, ਆਪਣੇ ਇਹਨਾਂ ਦਾ ਨਾਮ ਜੋਧਾ ਜੀ, ਜੋਧਾ ਸਿੰਘ ਜੀ।
ਜੋਧਾ। ਇਹ ਵੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਜੀ। ਘੋੜੇ ਦਾ ਨਾਮ ਹੈ ਜੋਧਾ। ਇਹ ਵੀ ਅੱਛਾ ਜੀ।
ਹਾਂਜੀ, ਇਹ ਵੀ ਪੰਜ ਪਿਆਰੇ ਦੇ ਸਾਹਿਬਾਨ ਦੇ। ਇਹਨਾਂ ਦਾ ਦਲੇਰ ਸ਼ੇਰ ਸਿੰਘ, ਦਿਲ ਸ਼ੇਰ, ਦਿਲ ਸ਼ੇਰ ਸਿੰਘ।
ਦਿਲਸ਼ੇਰ, ਦਿਲਸ਼ੇਰ ਸਿੰਘ, ਇਹ ਵੀ ਪੰਜ ਪੈਰਾਂ ਦੀ ਸਵਾਰੀ ਵਾਲਾ ਘੋੜਾ ਹੈ ਜੀ, ਦਿਲਸ਼ੇਰ ਸਿੰਘ।
ਨਿਹਾਲ, ਲੇਕਿਨ ਇਹ ਨਿਹਾਲ, ਨਿਹਾਲ ਸਿੰਘ।
ਨਿਹਾਲ, ਨਿਹਾਲ ਜੀ, ਇਹ ਨਿਹਾਲ ਸਿੰਘ, ਇਹ ਵੀ ਪੰਜ ਪੈਰਾਂ ਦੀ ਸਵਾਰੀ ਵਾਲਾ ਘੋੜਾ ਜੀ।
ਇਹ ਜੈ ਮੰਗਲ ਸਿੰਘ ਜੀ।
ਇਹ ਹੈ ਜੀ ਜੈ ਮੰਗਲ ਸਿੰਘ, ਜੈ ਮੰਗਲ ਸਿੰਘ, ਇਹ ਵੀ ਪੰਜ ਪੈਰਾਂ ਦੀ ਸਵਾਰੀ ਵਾਲਾ ਘੋੜਾ ਜੀ।
ਇਹ ਹੈ ਜੀ ਬਾਬਾ, ਘੋੜੇ ਦਾ ਨਾਮ ਬਾਬਾ।
ਘੋੜੇ ਦਾ ਨਾਮ ਹੈ ਬਾਬਾ। ਇਹ ਵੀ ਪੰਜ ਪੈਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ। ਹਾਂਜੀ, ਘੋੜੇ ਆਪਣੇ ਇਹ ਨਵੇਂ ਆਏ ਜੀ ਹੁਣ?
ਹਾਂਜੀ, ਇਹ ਚੜਾਵਾ ਹੈਗੇ ਜਿੰਨੇ ਵੀ ਨਿੱਕੇ ਆ ਨਾ, ਇਹ ਹਰ ਥਾਂ ਤੋਂ ਆਉਂਦੇ ਆ, ਪੰਜਾਬ, ਆਪਣਾ ਹਿਮਾਚਲ, ਹਰਿਆਣਾ, ਯੂਪੀ, ਰਾਜਸਥਾਨ, ਜਿੱਥੇ ਜਿੱਥੇ ਗੁਰੂ ਦੇ ਸਿੱਖ ਹੈਗੇ
ਅੱਛਾ, ਕਿੱਥੋਂ ਜੀ? ਠੀਕ ਹੈ। ਇਹਨਾਂ ਦੀ ਨਸਲ ਪਤਾ ਕੁਛ?
ਇਹ ਮਾਰਵਾੜੀ ਆ, ਨੁਕਰਾ ਵਾ, ਸਿੰਧੀ ਘੋੜੇ ਆ, ਹਾਂਜੀ, ਅਬਲਕ ਆ, ਚੰਬਾ ਵਾ।
ਜਿਹੜੇ ਉੱਧਰ ਆਏ ਉਹ ਪੰਜਾਬ ਤੋਂ ਆਏ ਹੋਏ ਆ ਉਹ?
ਹਾਂਜੀ, ਪੰਜਾਬ ਦੇ ਹੀ ਆ।
ਠੀਕ ਆ, ਪੰਜਾਬ।
ਸਾਰੇ ਪੰਜਾਬ ਦੇ ਚੜਾਵਾ।
ਠੀਕ ਆ। ਹਜੇ ਇਹਨਾਂ ਦਾ ਨਾਮ ਰੱਖੇ ਨਹੀਂ ਹੈ?
ਇਹਨਾਂ ਦੇ, ਹਾਂਜੀ, ਇਹ ਨਵੇਂ ਆ, ਇਹਨਾਂ ਦੇ ਨਹੀਂ ਰੱਖੇ ਆ।
ਨਵੇਂ ਆਏ ਨੇ, ਜਦੋਂ ਥੋੜੇ ਵੱਡੇ ਹੋਣਗੇ ਫਿਰ।
ਹਾਂਜੀ।
ਤੇ ਇਹਨਾਂ ਦੀ ਉਮਰ ਕਿੰਨੀ ਕੁ ਹੋਏਗੀ ਇਹਨਾਂ ਦੀ ਸਾਰਿਆਂ ਦੀ?
ਵੱਡੇ ਹੋਣਗੇ ਫਿਰ ਉਹ ਮਹਾਰਾਜ। ਇਹ 2.5 ਸਾਲ, ਕੋਈ 3 ਸਾਲ, 2 ਸਾਲ।
ਠੀਕ ਹੈ, ਬਹੁਤ ਅੱਛੀ।
ਹਾਂਜੀ।
ਕਿੰਨੇ ਘੋੜੇ ਆਪਣੇ ਕੋਲ ਇੱਥੇ?
ਇੱਥੇ ਹੁਣ 60 ਘੋੜੇ ਆ।
60।
ਹਾਂਜੀ।
ਠੀਕ।
ਲਓ ਜੀ, ਵੀਰ ਜੀ ਤੋਂ ਆਪਾਂ ਨੂੰ ਜਾਣਕਾਰੀ ਮਿਲੀ ਹੈ ਜੀ। ਕੀ ਨਾਮ ਤੁਹਾਡਾ?
ਜਗਦੇਵ ਸਿੰਘ।
ਜਗਦੇਵ ਸਿੰਘ। ਤੇ ਇਹ ਦੇਖਭਾਲ ਤੁਸੀਂ ਕਰਦੇ ਸਾਰੇ ਘੋੜੇ ਦੀ?
ਹਾਂਜੀ, ਸੇਵਾਦਾਰ ਹੈ।
ਤੇ ਸੇਵਾਦਾਰ ਨੇ ਤੇ ਇੱਥੇ ਦੇਖਭਾਲ ਕਰਦੇ ਨੇ ਘੋੜਿਆਂ ਦੀ। ਤੇ ਗੁਰੂ ਸਾਹਿਬਾਂ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਹੋਈ ਹੈ ਸੇਵਾ। ਭਾਗਾਂ ਵਾਲੇ ਹੁੰਦੇ ਨੇ ਜਿਹੜੇ ਘੋੜੇ ਦੀ ਸੇਵਾ ਕਰਦੇ ਨੇ। ਤੇ ਬਾਕੀ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਬਹੁਤ ਸਾਰੇ ਘੋੜੇ ਨੇ। ਤੇ ਬਾਕੀ ਨਾਮ ਲਿਖੇ ਹੋਏ ਘੋੜਿਆਂ ਦੇ ਇੱਧਰ ਸਾਰੇ ਤੁਸੀਂ ਦੇਖੇ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਏ ਆ ਜੀ। ਤੇ ਇੱਧਰ ਵੀ ਬਹੁਤ ਸਾਰੇ ਘੋੜੇ ਆ ਜੀ। ਲਓ ਜੀ, ਹਾਂ, ਆਹ ਦੇਖੋ, ਜਮਾਂ ਹੀ ਬਲੈਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਤੇ
ਹਾਂਜੀ, ਇਹ ਜੋ ਘੋੜਾ ਹੈਗਾ, ਸਵਾ ਨਾਮ ਹੈਗਾ ਇਹਦਾ। ਇਹ ਘੋੜਾ ਨਗਾਰੇ ਦੀ ਸੇਵਾ ਕਰਦਾ ਜੀ ਹੁਣ 15 ਸਾਲ ਤੋਂ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਰਮਿੰਦਰ ਸਿੰਘ ਰਵਿੰਦਰ ਸਿੰਘ ਹੋਟਲ ਵਾਲੇ ਜੀ।
ਕਿੰਨੇ ਸਾਲ ਦਾ ਜੀ? ਨਸਲ ਕਿਹੜੀ ਹੈ?
ਇਹ ਹੈਗਾ ਮਾਰਵਾੜੀ ਜੀ।
ਮਾਰਵਾੜੀ ਹੈ।
ਹੂੰ।
ਠੀਕ ਹੈ ਜੀ।
ਇਹਦੀ ਉਮਰ ਹੋ ਗਈ 15 ਸਾਲ ਹੋ ਗਈ ਉਮਰ।
ਕਿੱਥੋਂ ਕਿੱਥੋਂ ਲੈ ਕੇ ਆਏ ਹੋ?
ਇਹ ਸੰਗਤ ਭੇਟ ਕਰਕੇ ਜਾਂਦੀ ਇੱਥੋਂ।
ਸੰਗਤ ਭੇਟ ਕਰਦੇ ਪੰਜਾਬ ਤੋਂ।
ਹਾਂਜੀ, ਗੁਰੂ ਸਾਹਿਬ ਨੂੰ ਘੋੜੇ ਭੇਟ ਹੁੰਦੇ, ਸੰਗਤ ਚੜਾ ਕੇ ਜਾਂਦੀ ਇੱਥੇ।
ਠੀਕ ਹੈ ਜੀ। ਬਾਕੀ ਹੈ ਨਾ ਚਲੋ,
ਇਹ ਜਿੰਨੇ ਜਿਹੜੇ ਵੱਡੇ ਘੋੜੇ ਹੈਗੇ ਗੁਰੂ ਸਾਹਿਬ ਵਾਲੇ ਉੱਧਰ ਹੈਗੇ।
ਆਓ ਦਰਸ਼ਨ ਕਰ ਲਓ।
ਹਾਂ, ਉਹ ਗੁਰੂ ਸਾਹਿਬ ਦੇ ਘੋੜੇ ਹੈਗੇ। ਇਹ ਜਿੰਨੇ ਵੀ ਇੱਕ ਵੀ ਘੋੜਾ ਖਰੀਦ ਕੇ ਨਹੀਂ ਲਾਏ, ਸਾਰੇ ਘੋੜੇ ਸੰਗਤ ਵੱਲੋਂ ਭੇਟ ਕੀਤੇ ਗਏ ਸਾਰੇ ਘੋੜੇ। ਨਾਲ ਹੀ ਜਦੋਂ ਘੋੜੇ ਜਦੋਂ ਜਦੋਂ ਕੋਈ ਵੀ ਜਿਹੜੀ ਸੰਗਤ ਹੈਗੀ ਜਿਹਦੀ ਮਨੋਕਾਮਨਾ ਪੂਰੀ ਹੋ ਜਾਂਦੀ, ਉਹ ਗੁਰੂ ਸਾਹਿਬ ਨੂੰ ਘੋੜਾ ਲਾ ਕੇ ਦਿੰਦਾ ਜੇ ਖੁਸ਼ੀ ਤੋਂ ਘੋੜਾ ਲਾ ਕੇ ਇੱਥੇ ਗੁਰੂ ਘਰਾਂ 'ਚ ਦਿੰਦਾ ਤਖਤ 'ਤੇ। ਹਾਂਜੀ।
ਚਲੋ, ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਕਰੋ ਜੀ ਦਰਸ਼ਨ ਘੋੜਿਆਂ ਦੇ। ਤੇ ਆਹ ਦੱਸਿਓ ਮੈਨੂੰ ਘੋੜਾ ਕਿਹੜੀ ਨਸਲ ਦਾ ਜੀ? ਜੈ ਮੰਗਲ ਸਿੰਘ ਨਾਮ ਹੈ ਇਹਨਾਂ ਦਾ ਜੀ। ਤੇ ਨਸਲ ਦੱਸਿਓ, ਨਸਲ। ਜੈ ਮੰਗਲ ਨਸਲ ਹੈ ਜੀ। ਆਹ ਦੇਖੋ ਜੀ, ਇਹ ਵੀ ਜੈ ਮੰਗਲ ਹੀ ਆ।
ਨਹੀਂ।
ਇਹ ਕੌਣ ਸੀ ਨਸਲ ਹੈ?
इतनी जानकारी नहीं है, ਅਸੀਂ ਨਵੇਂ ਬੰਦੇ ਹੈਗੇ ਆ, ਇਹ ਜਾਣਕਾਰੀ ਕਮ ਹੈਗੀ ਅਸੀਂ ਘੋੜੇ ਸੇ ਸਵਾਰ ਕੇ ਬਾਰੇ।
ਆ ਗਿਆ ਹੈ।
ਹੈਲੋ ਬੱਡੀ।
ਨਾ, ਨਾਰਾਜ਼ ਹੋ ਗਿਆ। ਲੋ ਜੀ, ਇਹ
ਖੜ੍ਹ ਜਾ ਬਾਬਾ ਜੀ, ਇੱਥੇ ਇਹ ਪੰਜ ਸਾਰੇ ਦਾ ਘੋੜਾ ਹੈ, ਦਰਬਾਰ ਸਾਹਿਬ ਜਾਂਦਾ ਸ਼ਾਮ ਨੂੰ।
ਇਹ ਵਾਲਾ ਹੈ?
ਹਾਂ, ਇੱਥੇ ਖੜ੍ਹ ਜਾ, ਖੜ੍ਹੇ ਹੋ ਕੇ ਲੈ ਲਓ ਫੋਟੋ।
ਬੈਠਾ। ਲੋ ਜੀ, ਆਪਾਂ ਹੁਣ ਚੱਲੇ ਆ ਜੀ ਇਤਿਹਾਸਕ ਖੂਹ ਦੇਖਣ ਵਾਸਤੇ ਜੀ। ਤੇ ਘੋੜੇ ਆਪਾਂ ਦੇਖ ਆਏ ਆ ਜੀ, ਤੇ ਨਾਲ ਹੀ gurdwarasahib ਜੀ ਦੇ। ਤੇ ਇੱਧਰ ਸਾਹਿਬ ਹੋ ਰਿਹਾ ਗੁਰਦੁਆਰਾ ਬਾਉਲੀ damdmasahib. ਤੇ ਹੁਣ ਆਪਾਂ ਚੱਲੇ ਹਾਂ ਜੀ ਇਤਿਹਾਸਕ ਖੂਹ ਦੇਖਣ ਵਾਸਤੇ। ਇਹ ਹੈ ਜੀ, ਹੈਂ, ਬਾਉਲੀ ਸਾਹਿਬ ਇਤਿਹਾਸਕ। ਜੋੜੇ ਲੈ ਜਾਂਦੇ ਇੱਧਰ। ਲੋ ਜੀ, ਇਹ ਹੈ ਜੀ ਇਤਿਹਾਸਕ ਬਾਉਲੀ ਸਾਹਿਬ ਖੂਹ, ਦੇਖੋ ਤੁਸੀਂ। ਗੰਦਾ ਪਾਣੀ ਹੋਇਆ।
ਸਾਫ਼ ਪਾਣੀ ਹੈ।
ਹੈਂ?
ਉੱਤੋਂ ਦਾ ਹੀ ਹੈ, ਥੱਲੇ ਤੱਕ ਪਾਣੀ ਹੈਗਾ ਇਹਦਾ।
ਥੱਲੇ ਤੱਕ ਪਾਣੀ ਹੋਊਗਾ ਨਾ।
ਪੁਰਾਤਨ ਹੈ ਜੀ।
ਪੁਰਾਤਨ ਹੈ ਨਾ।
ਪਹਿਲਾਂ ਉਹ ਜਿਹੜਾ ਬਣਿਆ ਨਾ, ਉਹ ਉਧਰੋਂ ਰਾਹ ਸੀ।
ਅੱਛਾ, ਉਹ ਰਾਹ ਸੀ ਪਹਿਲਾਂ, ਹੈਂ। ਇਹ ਹੁਣ ਇਹ ਦੁਬਾਰਾ ਬਣਾਇਆ ਹਨਾ। ਠੀਕ ਆ। ਪਹਿਲਾਂ ਉਹ ਰਾਹ ਹੁੰਦਾ ਸੀ, ਉਹ ਸਾਹਮਣੇ ਨਾ ਗੇਟ ਜਿਹਾ ਬਣਿਆ ਹੋਇਆ ਇੱਧਰ, ਉੱਥੇ ਰਾਹ ਹੁੰਦਾ ਸੀ ਪਹਿਲਾਂ। ਤੇ ਉਸ ਤੋਂ ਬਾਅਦ ਫਿਰ ਇਹ ਦੁਬਾਰਾ ਬਣਾਇਆ ਹੁਣ ਉੱਪਰ ਵਾਲਾ ਪਾਸਾ। ਉਹ ਗੇਟ ਬਣਿਆ ਹੋਇਆ ਸਾਹਮਣੇ। ਤੇ ਪਾਣੀ ਤਾਂ ਚਲੋ ਵਿੱਚ ਹੈਗਾ, ਪਰ ਗੰਦਾ ਹੋਇਆ ਪਿਆ, ਪੱਤੇ ਪੱਤੇ ਉੱਡ ਉੱਡ ਕੇ ਹੋ ਗਏ ਪਏ। ਤੇ ਬਹੁਤ ਸੋਹਣਾ ਬਣਿਆ ਹੋਇਆ ਜੀ ਵੈਸੇ ਤਾਂ। ਤੇ ਇੱਧਰ ਬਣਿਆ ਹੋਇਆ ਜੀ ਮਿਊਜ਼ੀਅਮ ਸਾਹਮਣੇ। ਤੇ ਉੱਧਰ ਹੈਗਾ ਜੀ ਸਟੇਸ਼ਨ। ਤੇ ਮੈਂ ਜਾਣਕਾਰੀ ਦੇਣਾ ਚਾਹੁੰਦਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਸਾਰੀ ਬਦੌਲਤ ਹੈ ਜੀ ਇਹ। ਤੇ ਉਸ ਸਮੇਂ ਤੇ ਬਾਉਲੀ ਸਾਹਿਬ ਉਹਨਾਂ ਨੇ ਤਿਆਰ ਇੱਥੇ ਕੀਤਾ ਸੀ। ਤੇ ਕਾਫੀ ਡੂੰਘਾ ਹੈ ਜੀ, ਜਿੱਥੇ ਸਾਈਡ 'ਤੇ ਕੱਚਾ ਕੱਚਾ ਹੈ ਤੇ ਬਾਕੀ ਸਾਰਾ ਉੱਪਰ ਉਹਨਾਂ ਦੀ ਬਦੌਲਤ ਕਰਕੇ ਖੁੱਲ੍ਹਾ ਬਣਾ ਤਾ ਉਹਨਾਂ ਨੇ। ਤੇ ਪੁਰਾਤਨ ਇੱਟਾਂ ਲੱਗੀਆਂ ਹੋਈਆਂ ਜੀ। ਤੇ ਗੁਰੂ ਘਰ ਦੀ ਸਾਰੀ ਜਗ੍ਹਾ ਇਹ। ਤੇ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਜੀ। ਤੇ ਦਰਸ਼ਨ ਕਰਕੇ ਵਧੀਆ ਲੱਗਿਆ ਜੀ। ਤੇ ਬਾਕੀ ਇੱਧਰ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਮਿਊਜ਼ੀਅਮ ਹੈ ਜੀ। ਤੇ ਫਿਰ ਦੁਬਾਰਾ ਆਪਾਂ ਆ ਗਏ ਗੁਰਦੁਆਰਾ ਬਾਉਲੀ damdmasahib. ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਹਾਂਜੀ ਵੀਰ ਜੀ, ਹੁਣ ਕਿੱਥੇ ਲੈ ਕੇ ਚੱਲੋਗੇ ਜੀ?
ਮਿਊਜ਼ੀਅਮ।
ਮਿਊਜ਼ੀਅਮ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਮਿਊਜ਼ੀਅਮ ਵਿੱਚ। ਤੇ ਦੁਪਹਿਰ ਹੋ ਗਈ, ਵੀਰ ਜੀ ਨੂੰ ਵੀ ਮੈਂ ਤੰਗ ਕੀਤਾ। ਵੀਰ ਜੀ ਕਹਿੰਦੇ ਚੰਗਾ ਬੰਦਾ ਆਇਆ, ਮੈਨੂੰ ਕੰਮ ਲਾਤਾ। ਹਨਾ ਵੀਰ ਜੀ, ਇੱਦਾਂ ਹੀ ਹੈ ਨਾ?
ਕੋਈ
ਹਾਂ, ਕੋਈ ਗੱਲ ਨਹੀਂ, ਸਹੀ ਗੱਲ ਆ।
ਸੇਵਾ ਹੈ, ਸੇਵਾ।
ਸੇਵਾ, ਠੀਕ ਹੈ ਵੀਰ ਜੀ ਕਹਿੰਦੇ ਸੇਵਾ। ਚਲੋ ਹਨਾ, ਅਸੀਂ ਵੀ ਯਾਦ ਕਰਾਂਗੇ ਹਨਾ ਵੀ ਅਸੀਂ ਗਏ ਸੀ ਤੇ ਸਾਨੂੰ ਘੁਮਾਇਆ ਵੀਰ ਜੀ ਹੋਣਾਂ ਨੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਮਿਊਜ਼ੀਅਮ ਵਿੱਚ, ਬਸ ਨਾਲ ਨਾਲ ਹੀ ਹੈ ਜੀ, gurdwarasahib ਦੇ ਨਾਲ ਨਾਲ ਹੀ ਆ। ਤੇ ਆ ਗਏ ਜੀ ਮਿਊਜ਼ੀਅਮ। ਚਲੋ ਜੀ। ਵੀਰ ਜੀ ਦੇ ਧੰਨ ਨੇ, ਧੰਨਵਾਦ ਭਾਜੀ ਬਹੁਤ ਤੁਹਾਡਾ, ਤੁਸੀਂ ਸਾਨੂੰ ਘੁਮਾ ਰਹੇ ਹੋ ਜੀ ਸ਼ਹਿਰ।
ਨਹੀਂ ਕੋਈ।
ਤੇ ਚਲੋ ਆਪਾਂ ਚੱਲਦੇ ਜੀ ਅੰਦਰ। ਤੇ ਇੱਧਰ ਹੀ ਬਹੁਤ ਸੋਹਣਾ ਬਣਿਆ ਹੋਇਆ ਜੀ। ਇੱਧਰ ਹੈਗਾ ਜੀ ਸਟੇਸ਼ਨ ਹਜ਼ੂਰ ਸਾਹਿਬ ਜੀ ਦਾ। ਚਲੋ ਜੀ, ਚੱਲਦੇ ਹਾਂ ਜੀ ਅੰਦਰ ਹੁਣ। ਤੇ ਆਪਾਂ ਚਲੋ ਜੀ ਚੱਲੇ ਹਾਂ ਜੀ ਅੰਦਰ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ। ਤੇ ਆਪਾਂ ਜੋੜੇ ਇੱਥੇ ਉਤਾਰ ਦਿੰਦੇ ਹਾਂ ਜੀ। ਜੋੜੇ ਉਤਾਰ ਕੇ ਫਿਰ ਆਪਾਂ ਚੱਲਦੇ ਹਾਂ ਜੀ ਅੰਦਰ। ਪਹਿਰੇਦਾਰ ਦਾ ਸਟੈਚੂ ਲੱਗੇ ਹੋਏ ਜੀ। ਚਲੋ ਚੱਲਦੇ ਹਾਂ ਜੀ ਅੰਦਰ। ਤੇ ਜੀ ਹੈਂ?
ਠੰਡਾ ਲੱਗਿਆ?
ਕਿੱਥੇ?
ਠੰਡਾ ਲੱਗਿਆ ਨਾ?
ਹਾਂ, ਏਸੀ ਲੱਗੇ ਹੋਏ। ਚਲੋ ਜੀ, ਆਪਾਂ ਪਹਿਲਾਂ ਅੰਦਰ ਚੱਲਦੇ ਹਾਂ ਜੀ, ਦਰਸ਼ਨ ਕਰਾਉਣੇ। ਆਹ ਦੇਖੋ ਜੀ, ਇਹ ਗੈਂਡਾ ਵਾ।
ਆ ਗਿਆ।
ਗੈਂਡਾ ਬੜਾ ਔਖਾ ਦੇਖਦਾ। ਲਓ ਜੀ, ਕਰੋ ਜੀ ਦਰਸ਼ਨ। ਮਿਊਜ਼ੀਅਮ ਬਣੇ ਹੋਏ ਜੀ, ਪੁਰਾਤਨ ਚੀਜ਼ਾਂ ਇੱਥੇ ਦੱਸੀਆਂ ਹੋਈਆਂ ਵੀ ਕਿਵੇਂ ਰਾਜੇ ਮਹਾਰਾਜੇ ਕਿਵੇਂ ਡੀਲ ਕਰਦੇ ਸੀ ਉਦੋਂ। ਤੇ ਇੱਧਰ ਵੀ ਦੇਖੇ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਲੱਗੀ ਹੋਈ ਹੈ ਜੀ, ਪ੍ਰਸ਼ਾਦਾ ਛਕਦੇ ਹੋਏ ਸੰਗਤਾਂ। ਤੇ ਇੱਧਰ ਬਣਦੇ ਜੀ ਲੰਗਰ ਤਿਆਰ ਹੁੰਦੇ। ਤੇ ਇੱਧਰ ਵੀ ਦੇਖੋ ਤੁਸੀਂ, ਆਹ ਦੇਖੋ, ਇਹ ਪੱਤੇ ਕਿੰਨੇ ਘੈਂਟ ਬਣਾਏ ਹੋਏ ਨਾ, ਹਨਾ?
ਹੂੰ। ਬਹੁਤ ਹੈ।
ਆਪ ਹੀ ਤਿਆਰ ਕੀਤੇ ਆ, ਜਿਵੇਂ ਸੱਚੀ ਸੱਚ ਦਾ ਹੁੰਦਾ।
ਹੂੰ।
ਤੁਸੀਂ ਹੌਲੀ ਹੌਲੀ ਬਣਾਇਓ, ਇੱਧਰੋਂ ਸਿੱਧਾ ਰੱਖ ਕੇ ਇੱਧਰ ਬਣਾਓ। ਤੇ ਇੱਧਰ ਮਾਤਾ ਜੀ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹੋਏ। ਤੇ ਇੱਧਰ ਦੇਖੋ ਤੁਸੀਂ, ਕਰੋ ਦਰਸ਼ਨ। ਬਹੁਤ ਸੋਹਣਾ ਬਣਿਆ ਹੋਇਆ ਜੀ। ਇੱਧਰ ਵੀ ਦੇਖੋ, ਬਾਉਲੀ ਸਾਹਿਬ ਦੇ ਜਿਵੇਂ ਇਸ਼ਨਾਨ ਕਰਦੇ ਹੋਈਆਂ ਸੰਗਤਾਂ।
ਇੱਧਰ ਜਿਵੇਂ ਇੱਥੇ ਪੁਰਾਣੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕਰਕੇ ਸੰਗਤਾਂ ਨਮਸਕਾਰ ਕਰਦੀਆਂ ਹੋਈਆਂ। ਤੇ ਜਿਵੇਂ ਪੁਰਾਤਨ ਪਹਿਲਾਂ ਘਰ ਇੱਦਾਂ ਦੇ ਹੁੰਦੇ ਸੀ ਉਦੋਂ। ਇਹ ਇੱਥੋਂ ਦੀ ਤਸਵੀਰ ਹੋਈ?
ਹਾਂਜੀ।
ਹੈਂ? ਹਜ਼ੂਰ ਸਾਹਿਬ ਦੀ ਹੈ, ਨਾਂਦੇੜ ਦੀ। ਪੁਰਾਤਨ, ਹਨਾ? ਚਲੋ ਜੀ, ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਜੀ ਝੂਮਰ। ਇਹ ਦੇਖੋ ਜੀ, ਇੱਥੇ ਤਸਵੀਰ ਲੱਗੀ ਹੋਈ ਪੁਰਾਣੀ ਨਗਰ ਕੀਰਤਨ ਦੀ। ਪਹਿਲਾਂ ਇੱਦਾਂ ਹੁੰਦਾ ਸੀ ਨਗਰ ਕੀਰਤਨ। ਤੇ ਇਹ ਤਖਤ ਸਾਹਿਬ ਜੀ ਦੇ ਅੰਦਰ ਸ਼ਸਤਰਾਂ ਦੀ ਸੇਵਾ ਹੁੰਦੀ ਹੈ। ਬਾਕੀ 4 ਨੰਬਰ ਇੱਦਾਂ ਜੀ। ਲਓ ਜੀ, ਇੱਧਰ ਹੈ ਜੀ ਘੋੜਾ। ਜਿਵੇਂ ਜੰਗਲਾਂ ਵਿੱਚ ਰਹਿੰਦੇ ਸੀ ਨਾ ਸਿੰਘ, ਉੱਦਾਂ ਬਣਾਇਆ ਹੋਇਆ ਜੀ। ਜੰਗਲਾਂ 'ਚ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹੁੰਦੇ ਸੀ। ਸਹੀ ਗੱਲ ਨਾ?
ਇੱਦਾਂ, ਇੱਦਾਂ ਹੀ।
ਹਾਂਜੀ, ਉਹ ਚੀਜ਼ ਦਰਸਾਈ ਆ। ਸਿੱਖਾਂ ਨੇ ਜੰਗਲਾਂ 'ਚ ਰਹਿ ਕੇ ਵੀ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਚਲੋ ਜੀ, ਭਾਈ ਤਾਰੂ ਸਿੰਘ ਜੀ, ਖੋਪਰੀ ਲਾਹੁੰਦੇ। ਆਹ ਦੇਖੋ ਇੱਧਰ ਧੀਆਂ ਭੈਣਾਂ ਨੂੰ ਚੱਕ ਕੇ ਲੈ ਕੇ ਜਾਂਦੇ ਸੀ, ਉਹਨਾਂ ਦਾ ਸੋਨਾ ਚਾਂਦੀ ਸਾਰਾ ਕੁਝ ਲੁੱਟ ਲੈਂਦੇ ਸੀ। ਪਰ ਇੱਧਰ ਸਿੱਖਾਂ ਨੇ ਮਾਤ ਪਾਈ ਸੀ ਉਹਨਾਂ ਨੂੰ। ਆਹ ਦੇਖੋ, ਆਉਂਦੇ ਨਾ ਬਰੋਲੇ ਬਣ ਕੇ, ਫਿਰ ਜਦੋਂ ਪੈਂਦੇ ਸੀ ਸ਼ੇਰਾਂ ਵਾਂਗੂ। ਇੱਧਰ ਸਾਡੇ ਸਿੱਖਾਂ ਦੀਆਂ ਕੁਰਬਾਨੀਆਂ ਦੇਖੋ। ਤੇ ਉੱਤੇ ਇੱਲਾਂ, ਇੱਲਾਂ ਨਹੀਂ, ਇੱਲਾਂ ਨਾ, ਇੱਲਾਂ ਉੱਡਦੀਆਂ। ਤੇ ਇਹ ਕੁਝ ਦੱਸੋ ਕੀ ਲਿਖਿਆ?
ਮੈਨੂੰ ਵੀ ਨਹੀਂ ਪਤਾ।
ਤੇ ਜ਼ਰੂਰ ਤੁਸੀਂ ਦੇਖਿਓ ਵੀਡੀਓ ਪੌਜ਼ ਕਰਕੇ, ਮਰਾਠੀ ਵਿੱਚ ਆ।
ਨਹੀਂ, ਨਹੀਂ।
ਕੀ ਆ?
ਉਰਦੂ, ਉਰਦੂ।
ਉਰਦੂ ਇਹ?
ਹਾਂ।
ਇਹ ਉਰਦੂ ਵਿੱਚ ਆ। ਇਹ ਉਰਦੂ 'ਚ ਦੱਸਿਓ ਹੁਣ ਕਮੈਂਟ ਕਰਕੇ ਲਿਖਿਆ ਕੀ ਹੈ ਜੀ, ਪਰ ਮੈਨੂੰ ਤਾਂ ਨਹੀਂ ਪਤਾ ਕੀ ਲਿਖਿਆ ਹੋਇਆ ਜੀ। ਤੁਸੀਂ ਜ਼ਰੂਰ ਜ਼ਰੂਰ ਦੱਸਿਓ। ਚਲੋ ਜੀ। ਲੋ ਜੀ, ਆਪਾਂ ਚੱਲੇ ਆਂ ਜੀ ਵਾਪਸ, ਤਖਤ ਤੇ ਚੱਲੇ ਆਂ ਜੀ। ਤੇ ਬਹੁਤ ਵਧੀਆ ਆਨੰਦ ਆਇਆ ਜੀ ਮਿਊਜ਼ੀਅਮ ਦੇਖ ਕੇ। ਤੇ ਧੰਨਵਾਦ ਫੇਰ ਕਰਦੇ ਆਪਾਂ ਵੀਰ ਜੀ ਦਾ, ਜਿਹੜੇ ਆਪਾਂ ਨੂੰ ਲੈ ਕੇ ਗਏ ਜੀ। ਠੀਕ ਹੈ ਜੀ, ਚੱਲਦੇ ਹਾਂ ਜੀ ਫਿਰ ਹੁਣ ਵਾਪਸ। ਲਓ ਜੀ।